1993 ਦੇ ਵਿੱਚ ਹੋਏ ਫਰਜ਼ੀ ਐਨਕਾਊਂਟਰ ਮਾਮਲੇ ਵਿੱਚ ਮਾਨਯੋਗ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਤਾਂ ਇੱਕ ਸਾਬਕਾ SSP, DSP ਸਮੇਤ 5 ਅਫਸਰਾਂ ਨੂੰ ਮੋਹਾਲੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਨਾਲ ਹੀ 17.5 ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਗਿਆ। ਜਾਣਕਾਰੀ ਮੁਤਾਬਕ 7 ਨੌਜਵਾਨਾਂ ਦਾ ਫਰਜ਼ੀ ਐਨਕਾਊਂਟਰ ਕੀਤਾ ਗਿਆ ਸੀ ਤੇ ਇਸੇ ਮਾਮਲੇ ਨੂੰ ਲੈ ਕੇ ਮੋਹਾਲੀ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਦੱਸ ਦਈਏ ਕਿ ਦੇਸ਼ਾ ਸਿੰਘ, ਸੁਖਦੇਵ ਸਿੰਘ, ਸਿੰਦਰ ਸਿੰਘ ਅਤੇ ਹਰਵਿੰਦਰ ਸਿੰਘ ਸਮੇਤ 7 ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਮੋਹਾਲੀ ਅਦਾਲਤ ਵੱਲੋਂ ਹੁਣ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਸਾਬਕਾ SSP ਸਮੇਤ 5 ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਸਾਬਕਾ SSP Bhupinderjit Singh, DSP Davinder Singh, inspector Suba Singh, inspector Gulbarg Singh ਅਤੇ ਇੰਸਪੈਕਟਰ ਰਘਵੀਰ ਸਿੰਘ, ਜਿਨ੍ਹਾਂ ਵੱਲੋਂ 7 ਨੌਜਵਾਨਾਂ ਨੂੰ ਜੂਨ 1993 ਵਿੱਚ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰਨ ਦੇ ਕੇਸ ਵਿੱਚ ਮਿਤੀ 1/8/2025 ਨੂੰ ਸੀਬੀਆਈ ਅਦਾਲਤ ਮੋਹਾਲੀ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਜਿਨ੍ਹਾਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਉੱਥੇ ਹੀ 17.5 ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ, ਜੋ ਕਿ ਪੀੜਤ ਪਰਿਵਾਰ ਨੂੰ ਦਿੱਤਾ ਜਾਵੇਗਾ। ਤਾਂ ਸਾਬਕਾ SSP ਭੁਪਿੰਦਰਜੀਤ ਸਿੰਘ, ਜਿਸ ਦੀ ਅਗਵਾਈ ਵਿੱਚ ਥਾਣਾ ਸਰਹਾਲੀ ਅਤੇ ਥਾਣਾ ਵੈਰੋਵਾਲ ਪੁਲਿਸ ਨੇ 7 ਨੌਜਵਾਨਾਂ ਨੂੰ ਝੂਠੇ ਮੁਕਾਬਲੇ ਵਿੱਚ ਮਾਰ ਮੁਕਾਇਆ ਸੀ, ਜਿਸ ਨੂੰ ਅੱਜ ਸੀਬੀਆਈ ਅਦਾਲਤ ਨੇ ਉਹਨਾਂ ਦੀ ਪੂਰੀ ਟੀਮ ਦੇ ਨਾਲ ਦੋਸ਼ੀ ਪਾਉਂਦਿਆਂ ਜੇਲ੍ਹ ਭੇਜ ਦਿੱਤਾ ਹੈ। ਯਾਨੀ ਕਿ ਇੱਕ ਵੱਡਾ ਫੈਸਲਾ ਮਾਨਯੋਗ ਅਦਾਲਤ ਵੱਲੋਂ ਸੁਣਵਾਇਆ ਗਿਆ ਹੈ ਤੇ ਪੀੜਤ ਪਰਿਵਾਰ ਹੈ ਜਿਹੜਾ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਸੀ ਤੇ ਅੱਜ ਉਸ ਨੂੰ ਇਨਸਾਫ ਮਿਲਦਾ ਨਜ਼ਰ ਆ ਰਿਹਾ ਹੈ। ਤੇ ਸਾਬਕਾ SSP Bhupinderjit ਸਮੇਤ ਜਿਹੜੇ ਹੋਰ ਪੁਲਿਸ ਅਫਸਰ ਨੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਨਾਲ ਹੀ 17.5 ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਗਿਆ। ਤਾਂ ਇਸ ਮੌਕੇ ਪਰਿਵਾਰ ਨੂੰ ਇਨਸਾਫ ਮਿਲਦਾ ਨਜ਼ਰ ਆ ਰਿਹਾ ਹੈ। ਤਾਂ ਮੋਹਾਲੀ ਅਦਾਲਤ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ।
ਕੀ ਨਾਂ ਜੀ?
ਨਿਸ਼ਾਨ ਸਿੰਘ ਜੀ।
ਕੀ ਲੱਗਦਾ ਸੀ ਤੁਹਾਡਾ?
ਮੇਰਾ ਭਰਾ ਜੀ, ਵੱਡਾ ਭਰਾ ਜੀ ਦੇਸਾ ਸਿੰਘ।
ਅੱਜ ਸਜ਼ਾ ਹੋਈ ਹੈ 30 ਸਾਲ ਬਾਅਦ, 33 ਸਾਲ ਬਾਅਦ, ਕੀ ਕਹਿਣਾ?
ਹਾਂਜੀ। ਕਹਿਣਾ ਇਹੀ ਚਾਹੁੰਦੇ ਜੀ, ਮਾਤਾ ਵਾ ਉਹਨੂੰ ਸਹਾਇਤਾ ਦਿੱਤੀ ਜਾਵੇ, ਸਾਰੇ ਪਰਿਵਾਰ ਨੂੰ, ਭਰਾ ਦੀ ਨੌਕਰੀ ਭਰਾ ਨੂੰ ਦਿੱਤੀ ਜਾਵੇ ਜੀ। ਬਹੁਤ ਸੰਘਰਸ਼ ਕੀਤਾ ਸੀ, ਰੁਲ ਗਏ ਜੀ ਇਹਦੇ ਮਗਰ। ਅੱਜ ਸਕੂਨ ਮਿਲਿਆ ਸਾਨੂੰ ਉਦਣ ਦਾ ਜੀ ਕੁਝ ਨਾ ਕੁਝ। ਅਸੀਂ ਅੱਗੇ ਤੋਂ ਵੀ ਕਹਿੰਦੇ ਆ, ਹਰ ਇੱਕ ਨਾਲ ਇਨਸਾਫ ਹੋਣਾ ਚਾਹੀਦਾ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਬੱਚੇ ਬੁੱਚੇ ਕਿੰਨੇ?
ਬੱਚੇ ਕੁਆਰਾ ਸੀ ਜੀ, ਇਹਦੇ ਵਿਆਹ ਨਹੀਂ ਜੀ। ਅਸੀਂ ਇਹਦੇ ਦੋ ਭਰਾ ਵਾਂ, ਦੋ ਭੈਣਾਂ।
ਬਲਕਾਰ ਸਿੰਘ ਮੇਰਾ ਘਰ ਵਾਲਾ ਸੀ।
ਚੱਕਿਆ ਸੀ ਉਹਨੂੰ, ਕੀ ਕੰਮ ਕਰਦੇ ਸੀ?
ਇਹ ਹੈਗੇ ਸੀ ਡਰਾਈਵਰ ਸੀ, ਕੁੱਕਰ ਚਲਾਉਂਦੇ ਸੀ। ਕੋਈ ਪਤਾ ਹੀ ਨਹੀਂ ਲੱਗਦਾ ਕੀ ਕਰਦੇ ਸੀ, ਕੀ ਨਹੀਂ ਸੀ ਕਰਦੇ ਇਹਨਾਂ ਦੇ ਨਾਲ।
ਕਾਰਨ ਕੀ ਕੱਢਿਆ ਗਿਆ ਤੁਸੀਂ ਕਿੰਨਾ ਵਿਆਹ ਤੋਂ ਕਿੰਨਾ ਚਿਰ ਬਾਅਦ ਹੋਇਆ?
ਸਾਨੂੰ ਕਾਰਨ ਕੋਈ ਨਹੀਂ ਸੀ ਤੇ 10 ਸਾਲ ਬਾਅਦ ਚਾਰ ਬੱਚੇ ਸੀ ਆਪਣੇ।
ਕਿੰਨੇ ਫਿਰ ਜ਼ਿੰਦਗੀ ਦੇ
ਜ਼ਿੰਦਗੀ ਬਹੁਤ ਮੁਸ਼ਕਲ ਕੱਟੀ ਆ, ਕੰਮ ਕਰ ਕਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ, ਕਦੇ ਇੱਧਰ ਕੰਮ ਕਰ ਲਾ, ਕਦੇ ਇੱਧਰ ਕਰ ਲਾ, ਥੋੜਾ ਥੋੜਾ ਕਿਰਾਇਆਂ ਤੇ ਰਹਿ ਰਹਿ, ਸਰਕਾਰੀ ਹਸਪਤਾਲਾਂ ਦੇ ਵਿੱਚ ਰਹਿ ਰਹਿ ਕੇ ਦਿਨ ਕੱਟੇ ਆ, ਬਹੁਤ ਮੁਸ਼ਕਲ ਕੱਟੇ।
ਅੱਜ ਉਮਰ ਕੈਦ ਦੀ ਸਜ਼ਾ ਹੋਈ ਆ, ਖੁਸ਼ ਹੋ, ਇਨਸਾਫ ਮਿਲਿਆ?
ਚਲੋ ਬਹੁਤ, ਹਾਂਜੀ ਹਾਂਜੀ ਹਾਂਜੀ, ਅਸੀਂ ਅੱਜ ਬਹੁਤ ਖੁਸ਼ ਹੈਗੇ ਹਾਂ।
ਇਨਸਾਫ ਮਿਲ ਗਿਆ?
ਹਾਂ ਹਾਂਜੀ, ਇਨਸਾਫ ਮਿਲ ਗਿਆ।
ਉਮਰ ਭਰ ਜੇਲ੍ਹ ਚ ਰਹਿ।
ਹਾਂਜੀ, ਅੰਮ੍ਰਿਤਪਾਲ ਜੇਲ੍ਹ ਚ ਅਸੀਂ ਬਹੁਤ।
ਗੱਲਬਾਤ ਕਰਦੇ ਇਹ
ਅੱਜ ਇਹ 1993 ਦੇ ਮਾਮਲੇ ਵਿੱਚ ਸਰਦਾਰ ਬਲਜਿੰਦਰ ਸਿੰਘ ਸਰਾਂ ਦੀ ਕੋਰਟ ਨੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਆ ਲਾਈਫ ਇੰਪ੍ਰਿਜ਼ਨਮੈਂਟ।
SSP ਦਵਿੰਦਰ ਸਿੰਘ,
ਜਿਹੜੇ ਪੰਜ ਦੋਸ਼ੀ ਸੀਗੇ ਜੀ, 302 ਦੇ ਵਿੱਚ 120, 218 ਤੇ ਇਹਨਾਂ 218 ਦੇ ਵਿੱਚ 3 ਸਾਲ ਦੀ ਸੁਣਾਈ ਗਈ ਆ ਤੇ ਟੋਟਲ 4 ਲੱਖ ਰੁਪਏ ਜੁਰਮਾਨਾ ਜਿਹੜਾ ਤਕਰੀਬਨ ਬਣਦਾ ਸਰ ਪੰਜੇ ਮੁਲਜ਼ਮਾਂ ਨੂੰ 18
ਦੋਸ਼ੀ ਉਮਰ ਕੈਦ, ਦੇ ਵਿੱਚ ਉਮਰ ਕੈਦ, 3 ਸਾਲ ਤੇ 201 ਦੇ ਵਿੱਚ 3 ਸਾਲ ਦੀ ਜਿਹੜੀ ਆ ਉਹ ਸਜ਼ਾ ਸੁਣਾਈ ਗਈ ਹੈ। ਜੁਰਮਾਨਾ ਕਿੰਨਾ ਕੀਤਾ ਗਿਆ ਜੀ? ਜਿਹੜਾ 302 ਦੇ ਵਿੱਚ 2 ਲੱਖ, 120 ਦੇ ਵਿੱਚ 1 ਲੱਖ ਤੇ ਦੂਜੇ ਦੋਸ਼ੀ ਦੇ ਵਿੱਚ 50-50 ਹਜ਼ਾਰ ਪੰਜ ਦੋਸ਼ੀਆਂ ਨੂੰ ਜਿਹੜਾ ਜੁਰਮਾਨਾ ਕੀਤਾ ਗਿਆ,
20 ਲੱਖ ਰੁਪਏ ਜੁਰਮਾਨਾ ਬਣਦਾ ਜੀ ਜੋ ਦੇਣਾ ਹੈ, ਤੇ ਉਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਇਹਨਾਂ ਨੇ ਸ਼ੁੱਕਰਵਾਰ ਨੂੰ ਲੈ ਲਿਆ ਸੀ।
ਕਿੰਨੇ ਮੁਲਜ਼ਮ ਤੇ ਟੋਟਲ ਦੇ ਵਿੱਚ ਕਈਆਂ ਦੀ ਡੈਥ ਹੋ ਗਈ?
ਉਹ ਜਿਹੜੀ
ਇਹ ਦੇਖੋ ਜੀ, ਇਹਦੇ ਵਿੱਚ ਜਦੋਂ ਚਾਰਜ ਸ਼ੀਟ ਹੋਏ ਸੀ 10 ਮੁਲਜ਼ਮ ਸੀਗੇ ਜੀ, 10 ਦੇ ਵਿੱਚੋਂ 5 ਦੀ ਡੈਥ ਹੋ ਗਈ ਸੀ ਜੀ, ਤੇ ਪੰਜਾਂ ਦੇ ਵਿੱਚੋਂ ਦੋ ਪੀਓ ਡਿਕਲੇਅਰ ਹੋ ਗਏ ਸੀਗੇ ਤੇ ਦੋ ਪੀਓ ਤੇ ਤਿੰਨਾਂ ਨੇ ਪ੍ਰੋਸੀਡਿੰਗ ਫੇਸ ਕੀਤੀ, ਉਹਨਾਂ ਡਿਊਰਿੰਗ ਪ੍ਰੋਸੀਡਿੰਗ ਡੈਥ ਹੋ ਗਈ, ਸੋ ਕੁੱਲ 5 ਦੀ ਡੈਥ ਹੋ ਗਈ ਸੀ।
ਜਿਹੜਾ ਮਾਮਲਾ 93 ਦਾ ਮਾਮਲਾ ਵਾ, ਮਾਮਲੇ 'ਚ ਕਿੰਨੇ ਗਵਾਹ ਤੇ ਕਿੰਨਿਆਂ ਦੀ ਮੌਤ ਹੋ ਗਈ, ਕਿੰਨਾ ਦੀ ਦੇਖੋ, ਇਹਦੇ ਵਿੱਚ 10 ਜਿਹੜੇ ਮੁਲਜ਼ਮ ਸੀ, ਉਹ ਚਾਰਜ ਸ਼ੀਟ ਸੀਬੀਆਈ ਵੱਲੋਂ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚੋਂ ਪੰਜ ਦੀ ਟ੍ਰਾਇਲ ਦੌਰਾਨ ਡੈਥ ਹੋ ਚੁੱਕੀ ਹੈ ਤੇ ਜਿਹੜੇ ਪੰਜ ਸੀ ਉਹਨਾਂ ਨੂੰ ਪੰਜ ਦੇ ਪੰਜ ਜਿਹੜੇ ਦੋਸ਼ੀ ਆ ਉਹਨਾਂ ਨੂੰ ਆਏ
ਪੰਜਾਂ ਨੂੰ ਜਿਨ੍ਹਾਂ ਨੇ ਟ੍ਰਾਇਲ ਫੇਸ ਕੀਤਾ, ਉਹਨਾਂ ਨੂੰ ਸ਼ੁੱਕਰਵਾਰ ਨੂੰ ਕਨਵਿਕਸ਼ਨ ਸੁਣਾਈ ਸੀ ਤੇ ਅੱਜ ਸਜ਼ਾ ਸੁਣਾਈ।
ਬਿਲਕੁਲ ਜੀ, ਇਹ ਸਾਨੂੰ ਵਕੀਲ ਨੇ ਪੀੜਤ ਪਰਿਵਾਰ ਮਾਮਲੇ ਦੇ ਵਿੱਚ
ਫਾਈਨ ਵੀ ਆ?
ਹਾਂਜੀ, ਫਾਈਨ ਵੀ ਹੈਗਾ ਜੀ। ਫਾਈਨ ਤਕਰੀਬਨ 4 ਲੱਖ ਰੁਪਏ ਹੈ ਜੀ ਇੱਕ ਅਕਿਊਜ਼ ਨੂੰ ਜੀ, ਤੇ ਟੋਟਲ ਹੁੰਦਾ ਪੰਜਾਂ ਨੂੰ ਮਲਟੀਪਲਾਈ ਕਰਕੇ ਇਹ 5 20 ਲੱਖ।